ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਆ ਜੀ ਮੂੰਗੀ ਬੀਜਣ ਦਾ ਸਹੀ ਸਮਾਂ ਤੇ ਕਿਹੜੇ ਕਿਹੜੇ ਬੀਜ ਆਪਾਂ ਬੀਜਣੇ ਆ। ਇਹ ਜਿਹੜੀ ਪੈਲੀ ਵਿਹਲੀ ਹੋਈ ਆ, ਇਹਦੇ ਵਿੱਚ ਮਟਰਾਂ ਦੀ ਬਿਜਾਈ ਹੋਈ ਸੀ ਪਹਿਲਾਂ ਪੈਂਸਲ ਮਟਰ ਦੀ, ਅਤੇ ਇਹ ਹੁਣ ਬਾਰਿਸ਼ ਥੋੜ੍ਹੀ ਜ਼ਿਆਦਾ ਹੋਣ ਕਰਕੇ ਥੋੜ੍ਹੀ ਗਿੱਲੀ ਹੈ। ਪੈਲੀ ਨੂੰ ਵਾਹਾਂਗੇ ਕਿਉਂਕਿ ਵਿੱਚ ਬਹੁਤ ਜ਼ਿਆਦਾ ਗੰਦ ਹੈ ਇਹਦੇ। ਇੱਕ ਵਾਰੀ ਵਾਹ ਕੇ ਦੁਬਾਰਾ ਭਰਾਂਗੇ ਅਤੇ ਫਿਰ ਇਹ 'ਚ ਆਪਾਂ ਜਿਹੜੀ ਆ ਬਿਜਾਈ ਉਹ ਸ਼ੁਰੂ ਕਰਾਂਗੇ। 10 ਜਿਹੜੀ ਮਾਰਚ ਤੋਂ ਬਾਅਦ ਅਸਲ ਬਿਜਾਈ ਜਿਹੜੀ ਆ ਇਹਦੀ ਸ਼ੁਰੂ ਹੁੰਦੀ ਆ। ਕਈ ਕਿਸਾਨ ਵੀਰ ਜਿਹੜੇ ਪਹਿਲੇ ਹਫ਼ਤੇ ਵੀ ਬੀਜਣੀ ਸ਼ੁਰੂ ਕਰ ਦਿੰਦੇ ਆ, ਪਰ ਅਸੀਂ ਜਿਹੜੀ ਆ ਅਸਲ ਜਿਹੜੀ ਇਹਦੀ ਮੰਨਦੇ ਆ, 10 ਮਾਰਚ ਤੋਂ ਜਿਹੜੀ ਆ ਇਹਦੀ ਬਿਜਾਈ ਸ਼ੁਰੂ ਕਰ ਦੇਣੀ ਚਾਹੀਦੀ ਹੈ। ਅਤੇ ਬੀਜ ਜਿਹੜਾ ਆਪਾਂ ਇਹਦੇ ਵਿੱਚ ਬੀਜਣਾ ਜੀ, ਉਹ ਬੀਜਣਾ star 444 ਅਤੇ ਇੱਕ ਬੀਜ ਬੀਜਣਾ ਆਪਾਂ ਬੰਸੀ ਗੋਲਡ। ਦੋਵਾਂ ਦੇ ਰਿਜ਼ਲਟ ਬਹੁਤ ਵਧੀਆ, ਆਪਾਂ ਪਹਿਲਾਂ ਇਹਨਾਂ ਤੋਂ ਝਾੜ ਲਿਆ ਹੋਇਆ। star 444 ਜਿਹੜਾ ਵਾ ਉਹ ਪਿਛਲੀ ਵਾਰੀ ਸਾਡਾ 7.5 ਕੁਇੰਟਲ ਝੜਿਆ ਸੀਗਾ, ਅਤੇ ਜਿਹੜਾ ਬੰਸੀ ਗੋਲਡ ਆ ਉਹ 7 ਕੁਇੰਟਲ ਦੇ ਕਰੀਬ ਉਹਨੇ ਸਾਨੂੰ ਝਾੜ ਦਿੱਤਾ ਸੀਗਾ। ਸੋ ਕੰਪਨੀਆਂ ਜਿਹੜੀਆਂ ਉਹ ਤਾਂ 14 ਕੁਇੰਟਲ ਤੱਕ ਝਾੜ ਦੱਸਦੀਆਂ ਵਾ, ਪਰ ਜਿਹੜਾ ਗਰਾਊਂਡ ਲੈਵਲ 'ਤੇ ਝਾੜ ਆਪਾਂ ਤੁਹਾਨੂੰ ਦੱਸਿਆ ਵਾ ਬਿਲਕੁਲ ਜੈਨੂਅਨ। ਇਸ ਤੋਂ ਵੱਧ ਵੀ ਝਾੜ ਕਈ ਕਿਸਾਨ ਲੈ ਲੈਂਦੇ ਨੇ, ਉਹ ਜ਼ਮੀਨਾਂ ਜ਼ਮੀਨਾਂ ਦਾ ਫਰਕ ਹੁੰਦਾ, ਬਾਕੀ ਸਾਂਭ ਸੰਭਾਲ ਦਾ ਅਤੇ ਸਪਰੇਆਂ ਜਿਹੜੀਆਂ ਉਹ ਸਹੀ ਟਾਈਮ 'ਤੇ ਆਪਾਂ ਕਰਦੇ ਹਾਂ, ਕਿਉਂਕਿ ਉਹਨੂੰ ਸੁੰਡੀ ਦਾ ਅਟੈਕ ਆਉਂਦਾ, ਫੰਗੀਸਾਈਡ ਦੀ ਸਪਰੇਅ ਕਰਨੀ ਹੁੰਦੀ ਆ। ਬਾਕੀ ਫਸਲ ਵੇਖ ਕੇ ਆਪਾਂ ਕੀ ਇਹਨੂੰ ਪ੍ਰੋਬਲਮ ਆ, ਉਹ ਸਪਰੇਅ ਆਪਾਂ ਜੇ ਸਹੀ ਢੰਗ ਨਾਲ ਕਰ ਦਿੰਦੇ ਹਾਂ ਤਾਂ ਝਾੜ ਆਪਣਾ ਜਿਹੜਾ ਉਹ ਵਧੀਆ ਆਊਗਾ। ਸੋ ਧੰਨਵਾਦ ਜੀ।